ਲੇਕਿਨ ਮੈਨੂੰ ਇਹ ਲੱਗਦਾ ਕਿ ਬਦਲਾਅ ਨਹੀਂ, ਇਹ ਤਾਂ ਬਦਲੇ ਤੋਂ ਵੀ ਬਦਲਾਅ ਕੁਝ ਹੋਰ ਦਾ ਹੋਰ ਹੀ ਹੋ ਗਿਆ। ਜੀ। ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਾਲਾ ਦੌਰ ਆਇਆ ਤੇ ਬਹੁਤ ਸਾਰੇ ਲੋਕ ਮਰ ਗਏ, ਅਣਪਛਾਤੀਆਂ ਲਾਸ਼ਾਂ ਬਣਾ ਦਿੱਤੇ ਲੋਕ, ਤੇ ਉਹਨਾਂ ਲਾਸ਼ਾਂ ਦੀ ਸ਼ਨਾਖਤ ਕਰਨ ਵਾਲਾ ਜਸਵੰਤ ਸਿੰਘ ਖਾਲੜਾ ਵੀ ਇੱਕ ਲਾਸ਼ ਬਣ ਕੇ ਰਹਿ ਗਿਆ ਜੀ, ਜਿਹਦੀ ਲਾਸ਼ ਵੀ ਰਿਕਵਰ ਨਹੀਂ ਸੀ ਹੋਈ। ਉਦੋਂ ਸਾਨੂੰ ਉਹ ਜਿਹੜਾ ਜਿਹੜਾ ਦੌਰ ਸੀ, ਉਹ ਸਭ ਤੋਂ ਭੈੜਾ ਲੱਗਦਾ ਸੀ।
ਦੌਰ ਸੀ,
ਲੇਕਿਨ ਮੈਂ ਮੰਨਦਾ ਕਿ ਇੱਕ ਦੌਰ ਆਇਆ ਸੀ 1947 ਚ ਜੀ, ਜਦੋਂ ਲੋਕ ਉਜੜੇ ਸੀ। 1947 ਚ ਅਸੀਂ ਗੁਲਾਮ ਸੀ, ਮੁਲਕ ਵੰਡਿਆ ਗਿਆ ਸੀ, ਫਿਰਕੂ ਲਹਿਰ ਜ਼ੋਰਾਂ ਤੇ ਸੀ, ਦੋ ਫਿਰਕੇ ਇੱਕ ਦੂਜੇ ਦੇ ਵਿਰੋਧ ਵਿੱਚ ਸੀ, ਇੱਕ ਪਾਸੇ ਸਿੱਖ ਤੇ ਹਿੰਦੂ ਹੋ ਗਏ ਤੇ ਦੂਜੇ ਪਾਸੇ ਮੁਸਲਮਾਨ ਹੋ ਗਏ। ਅਸੀਂ ਆਪਣਿਆਂ ਨੂੰ ਵੱਢਿਆ, ਜਿਨ੍ਹਾਂ ਨੂੰ ਤਾਏ, ਚਾਚੇ, ਭਤੀਜੇ, ਬਾਪੂ ਕਹਿੰਦੇ ਹੁੰਦੇ ਸੀ, ਉਹਨਾਂ ਨੂੰ ਵੱਢਿਆ। ਇਹ ਉਸ ਵੇਲੇ ਦਾ ਦੌਰ ਸੀ। ਅੱਜ ਮੈਂ ਦੂਜੀ ਵਾਰ ਉਹ ਦੌਰ ਦੇਖਿਆ ਜੀ। ਉਦੋਂ ਤਾਂ ਮੈਂ ਪੈਦਾ ਵੀ ਨਹੀਂ ਹੋਇਆ ਸੀ, ਲੇਕਿਨ ਅੱਜ ਜਦੋਂ ਆਪਾਂ ਜ਼ਿੰਦਗੀ ਦੇ ਉਸ ਪੜਾਅ 'ਚ ਹਾਂ ਜਿਹਨੂੰ ਸਿਆਣੀ ਉਮਰ ਕਹਿ ਦਿੱਤਾ ਜਾਂਦਾ ਹੈ, ਜਦੋਂ ਮੈਂ ਉੱਥੇ ਗਿਆ, ਮੇਰੇ ਨਾਲ ਹੋਰ ਪੱਤਰਕਾਰਾਂ ਦੀ ਟੀਮ ਸੀ। ਆਮ ਤੌਰ ਤੇ ਤੁਹਾਨੂੰ ਪਤਾ ਕਿ ਇੰਨੀ ਜ਼ਿਆਦਾ ਸਰਦੀ ਹੈ ਤੇ ਇਹਨਾਂ ਸਰਦੀਆਂ ਦੇ ਵਿੱਚ ਨਿਕਲਣ ਤੋਂ ਗੁਰੇਜ਼ ਕਰੀਦਾ ਹੈ। ਵੈਸੇ ਵੀ ਹੁਣ ਅਖਬਾਰਾਂ ਵਾਲੀ ਐਕਟਿਵ ਜਿਹੜੀ ਹੈ ਪੱਤਰਕਾਰਤਾ, ਉਹਦੇ ਨਾਲ ਓਨਾ ਵਾਹ ਵਾਸਤਾ ਨਹੀਂ, ਆਪਣਾ ਹੀ ਹੈ ਡਿਜੀਟਲ ਮੀਡੀਆ ਵਾਲਾ, ਇਸ ਕਰਕੇ ਮੈਨੂੰ ਲੋੜ ਨਹੀਂ ਪੈਂਦੀ। ਆਪਾਂ ਅਖਬਾਰਾਂ ਦੇ ਉੱਤੇ ਗੱਲ ਕਰਨਾ। ਪਰ ਜਦੋਂ ਇਹ ਪਤਾ ਲੱਗਿਆ ਕਿ ਉੱਥੇ ਆਹ ਕੁਝ ਹੋਇਆ, ਫਿਰ ਮੈਂ ਮਹਿਸੂਸ ਕੀਤਾ ਕਿ ਮੈਨੂੰ ਜਾਣਾ ਚਾਹੀਦਾ ਤੇ ਮੈਂ ਨਾਲ ਖੁਦ ਟੈਲੀਫੋਨ ਕਰਕੇ ਆਪਣੇ ਮਿੱਤਰਾਂ ਨੂੰ ਨਾਲ ਲਿਆ, ਅਸੀਂ ਉੱਥੇ ਗਏ। ਜਾ ਕੇ ਜਦੋਂ ਅਸੀਂ ਦੇਖਿਆ ਤੇ ਪਿੰਡ ਦੇ ਵਿੱਚ ਇੰਨੀ ਜ਼ਿਆਦਾ ਦਹਿਸ਼ਤ ਕਿ ਕੋਈ ਗੱਲ ਕਰਨ ਨੂੰ ਤਿਆਰ ਨਹੀਂ। ਔਰ ਉਹ ਪਿੰਡ ਕਿਹੜਾ ਹੈ? ਵੱਡੀ ਗੱਲ ਇਹ ਹੈ, ਉਹ ਪਿੰਡ ਕਿਹੜਾ ਹੈ?
ਬਾਬੇ ਦਾਨ ਸਿੰਘ ਦਾ।
ਬਾਬਾ ਦਾਨ ਸਿੰਘ ਦਾ। ਤੇ ਬਾਬਾ ਦਾਨ ਸਿੰਘ ਕੌਣ ਸੀ? ਜਿਵੇਂ ਕਿ ਤੁਸੀਂ ਦੇਖਿਆ ਕਿ ਜਦੋਂ ਮਾਝੇ ਦੀ ਸਿੱਖੀ ਨੂੰ ਕਿਹਨੇ ਰੱਖਿਆ ਸੀ? ਜੀ। ਮਹਾਂ ਸਿੰਘ ਨੇ ਤੇ ਮਾਈ ਭਾਗੋ ਨੇ, ਕਿਉਂਕਿ ਬੇਦਾਵਾ ਦੇ ਕੇ ਜਿਹੜੇ ਹੈਗੇ ਸਿੱਖ ਇੱਥੋਂ ਚਲੇ ਗਏ ਸੀ 40 ਮੁਕਤੇ। ਜੀ। ਜਦੋਂ 40 ਚਲੇ ਗਏ ਸੀ ਤੇ ਉਹ ਘਰ ਚਲੇ ਗਏ ਤੇ ਉਹਨਾਂ ਨੇ ਕਿਹਾ ਕਿ ਦੱਸੋ, ਕਹਿੰਦੇ ਖਿਦਰਾਣੇ ਦੀ ਢਾਬ ਦੇ ਉੱਤੇ ਬਾਬੇ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ ਅਸੀਂ ਬੇਦਾਵਾ ਦੇ ਆਏ ਹਾਂ। ਤੇ ਮਾਤਾ ਭਾਗ ਕੌਰ ਨੇ, ਜਾਂ ਮਾਤਾ, ਅੱਜ ਅਸੀਂ ਭਾਗ ਕੌਰ ਕਹਿ ਦਿੰਦੇ ਹਾਂ, ਉਦੋਂ ਮਾਤਾ ਭਾਗੋ ਤੇ ਮਾਤਾ ਭਾਗੋ ਨੇ ਕਿਹਾ ਵੀ ਆਹ ਪਾਓ ਚੂੜੀਆਂ ਤੇ ਮੈਂ ਚੱਕਦੀ ਆਂ ਤਲਵਾਰ, ਮੈਂ ਜਾਨੀ ਆਂ।
ਸੀ। ਹਾਂਜੀ।
40 ਗਏ ਸੀ ਤੇ 41 ਵਾਪਸ ਆਏ। ਜੀ। 41 ਦੇ ਵਿੱਚ ਆ ਕੇ ਉਹਨਾਂ ਨੇ ਸ਼ਹਾਦਤ ਦਿੱਤੀ। ਤੇ ਜਦੋਂ ਪੁੱਛਿਆ ਬਾਬੇ ਗੁਰੂ ਨਾਨਕ ਦੇ, ਦਸਵੇਂ ਨਾਨਕ ਨੇ, ਹਾਂ। ਗੁਰੂ ਗੋਬਿੰਦ ਸਿੰਘ ਨੇ ਪੁੱਛਿਆ ਕਿ ਦੱਸ ਮਹਾਂ ਸਿੰਘ ਕੀ ਮੰਗਦੇ ਹੋ? ਹਾਂ। ਤੇ ਉਹਨੇ ਇੱਕੋ ਹੀ ਗੱਲ ਕਹੀ ਸੀ ਕਿ ਬਾਬਾ ਬੇਦਾਵਾ ਪਾੜ ਜਿਹੜਾ ਸਿੱਖੀ ਤੋਂ ਬੇਦਾਵਾ ਦਿੱਤਾ ਸੀ ਤੇ ਉਹਨੇ ਬੇਦਾਵਾ ਪਾੜਿਆ।
ਦੇ।
ਜੀ। ਤੇ ਮਾਝੇ ਦੀ ਸਿੱਖੀ ਨੂੰ ਰੱਖਣ ਵਾਲਾ ਕੌਣ ਸੀ? ਮਹਾਂ ਸਿੰਘ। ਜੀ। ਮਾਤਾ ਭਾਗ ਕੌਰ ਭਾਗੋ। ਮੈਂ ਮਹਿਸੂਸ ਕਰਦਾ ਜੋ ਹਿਸਟਰੀ ਜਿੰਨੀ ਕੁ ਮੈਂ ਪੜ੍ਹੀ ਹੈ, ਉਹਦੇ ਚ ਸੱਚਾਈ ਕਿੰਨੀ ਕੁ ਹੈ, ਕਿਉਂਕਿ ਆਪਾਂ ਸਾਰੀਆਂ ਗੱਲਾਂ ਨੂੰ ਗੱਲ ਕਹਿ ਨਹੀਂ ਸਕਦੇ, ਉਹ ਹੈ ਬਾਬਾ ਦਾਨ ਸਿੰਘ।
ਬਾਬਾ ਦਾਨ ਸਿੰਘ ਚਮਕੌਰ ਤੋਂ ਨਾਲ ਚੱਲਿਆ ਸੀ, ਚਮਕੌਰ ਸਾਹਿਬ ਤੋਂ ਗੁਰੂ ਸਾਹਿਬ ਦੇ ਨਾਲ।
ਜੀ।
ਨਾਲ ਉਹਦਾ ਬੇਟਾ ਵੀ ਸੀ। ਉਹ ਜਦੋਂ ਵੱਖ-ਵੱਖ ਥਾਵਾਂ ਤੋਂ ਕਿੱਥੇ ਦੀ ਕਿੱਥੇ ਜਾਣਾ ਹੈ, ਤੇ ਖਦਰਾਣੇ ਦੀ ਢਾਬ ਦੀ ਜਿਹੜੀ ਚੋਣ ਵੀ ਬਾਬਾ ਦਾਨ ਸਿੰਘ ਨੇ ਹੀ ਕੀਤੀ ਸੀ।
ਜੀ।
ਕਿਉਂਕਿ ਮਾਲਵੇ ਦਾ ਰਹਿਣ ਵਾਲਾ ਸੀ, ਉਹਨੂੰ ਪਤਾ ਸੀ ਕਿ ਉੱਚੀ ਟਿੱਬੀ ਹੈ, ਪਹਿਲਾਂ ਟਿੱਬੀ ਸਾਹਿਬ ਗੁਰਦੁਆਰਾ ਹੁੰਦਾ।
ਹਾਂਜੀ, ਟਿੱਬੀ ਸਾਹਿਬ ਕਹਿੰਦੇ ਸੀ।
ਤੇ ਉਹ ਟਿੱਬੀ ਉੱਚੀ ਟਿੱਬੀ ਹੈ ਤੇ ਉੱਥੇ ਆਪਾਂ ਜਾ ਕੇ ਬੈਠਾਂਗੇ, ਜਿਹੜੀ ਉਹ ਵਜ਼ੀਰੇ ਦੀ ਮਗਰ ਫੌਜ ਆ ਰਹੀ ਹੈ, ਉਹ ਦੂਰੋਂ ਦਿਸ ਜੂਗੀ, ਆਪਾਂ ਮੁਕਾਬਲਾ ਕਰਾਂਗੇ।
ਉਹ ਦੂਰੋਂ ਦਿਸ ਜੂਗੀ।
ਉੱਥੇ ਆ ਕੇ ਉਹਨਾਂ ਨੇ ਆਪਣਾ ਟਿਕਾਣਾ ਲਾਇਆ ਤੇ ਉੱਥੇ ਹੀ ਫਿਰ ਦਾਨੇਵਾਲੀਆ ਸਾਹਿਬ ਇੱਕ ਹੋਰ ਹੁੰਦੀ ਹੈ ਗੱਲ ਕਿ ਜਿਹੜੇ ਸਾਡੇ ਬਰਾੜ ਸੀ, ਬਰਾੜ ਭਾਈਚਾਰਾ, ਜਿਹੜੇ ਗੁਰੂ ਸਾਹਿਬ ਦੀ ਫੌਜ ਦੇ ਵਿੱਚ ਸੀ, ਉਹਨਾਂ ਦੀ ਇੱਕ ਆਪਦੀ ਪਲਟੂਨ ਅਲੱਗ ਕਿਸਮ ਦੀ ਬਣੀ ਸੀ। ਉਹਨਾਂ ਨੇ ਕਿਹਾ ਵੀ ਗੁਰੂ ਸਾਹਿਬ, ਗੱਲ ਇਹ ਹੈ, ਪੈਸੇ ਧੇਲੇ ਹੈ ਨਹੀਂ, ਘਰੇ ਹਾਲਤ ਮਾੜੀ ਹੈ ਤੇ ਤਲਬਾਂ, ਉਦੋਂ ਮਤਲਬ ਇਹਨੂੰ ਫਾਰਸੀ ਉਰਦੂ ਦੇ ਵਿੱਚ ਤਲਬ ਕਹਿੰਦੇ ਆ ਤਨਖਾਹ ਨੂੰ।
ਜੀ, ਜੀ।
ਕਿ ਤਨਖਾਹ ਦਿਓ, ਉਜਰਤ ਦਿਓ ਸਾਨੂੰ, ਅਸੀਂ ਪੈਸੇ ਘਰੇ ਭੇਜਣੇ ਆ। ਗੁਰੂ ਸਾਹਿਬ ਨੇ ਕਹਿ ਤਾ, ਯਾਰ ਵੀ ਕਿੱਥੇ ਪੈਸੇ ਕਿੱਥੇ ਹੈ, ਜਿਹੜੇ ਪੈਸੇ ਹੁੰਦੇ ਮੈਂ ਵੰਡ ਦਿੰਦਾ, ਹੁਣ ਆਪਾਂ ਜਿਹੋ ਜਿਹੇ ਹਾਲਾਤ ਕਿੱਥੋਂ ਆਪਾਂ ਤੁਹਾਨੂੰ ਪੈਸੇ ਦੇਵਾਂਗੇ?
ਜਿਹੋ ਜਿਹੇ ਹਾਲਾਤ ਆ।
ਉਹ ਕਹਿੰਦੇ, ਨਹੀਂ ਬਾਬਾ, ਫਿਰ ਗੱਲ ਇਹ ਵੀ ਅਸੀਂ ਤਾਂ ਤੁਰਦੇ ਨਹੀਂ ਤੇ ਨਾ ਅਸੀਂ ਤੁਰਨ ਦੇਈਏ।
ਜੀ।
ਘੋੜੇ ਦੀ ਲਗਾਮ ਫੜ ਲਈ ਸੀ। ਤਾਂ ਉਹ ਸਮਾਂ ਸੀ, ਉਸੇ ਸਮੇਂ ਦੇ ਦੌਰਾਨ ਦੁਨੀ ਚੰਦ, ਭਾਈ ਦੁਨੀ ਚੰਦ, ਉਹ ਇੱਕ ਘੋੜੇ ਦੇ ਉੱਤੇ ਸਵਾਰ ਹੋ ਕੇ ਆਉਂਦਾ ਤੇ ਖੁਰਜੀਆਂ ਮਾਇਆ ਨਾਲ ਭਰੀਆਂ ਹੋਈਆਂ।
ਜੀ। ਜੀ।
ਤੇ ਉਹਨੇ ਆ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਇਆ, ਮੱਥਾ ਟੇਕਿਆ। ਕਹਿੰਦਾ, ਗੁਰੂ ਸਾਹਿਬ, ਮੈਂ ਤਾਂ ਪਿੰਡ ਪਿੰਡ ਲੱਭਦਾ ਆਇਆ, ਮੈਂ ਤਾਂ ਬੜੀ ਮੁਸ਼ਕਲ ਨਾਲ ਕਦੇ ਕਿਸੇ ਨੂੰ ਪੁੱਛ, ਕਦੇ ਕਿਸੇ ਨੂੰ ਪੁੱਛ ਵੀ ਕਿੱਧਰ ਗਏ ਗੁਰੂ ਸਾਹਿਬ, ਤੇ ਆਹ ਦਸਵੰਧ ਲੈ ਕੇ ਆਇਆ ਜੀ ਮੈਂ, ਆਹ ਲਓ ਆਪਦਾ ਦਸਵੰਧ। ਤੇ ਜਦੋਂ ਦਸਵੰਧ ਦੇ ਰੂਪ ਦੇ ਵਿੱਚ ਗੁਰੂ ਸਾਹਿਬ ਨੇ ਢਾਲ ਲਾਹੀ ਤੇ ਢਾਲਾਂ ਭਰ ਭਰ ਕੇ ਜਦੋਂ ਮਤਲਬ ਦੌਲਤ ਆ ਗਈ, ਦੌਲਤ ਆ ਗਈ, ਤੇ ਉਹਦੇ ਗੁਰੂ ਸਾਹਿਬ ਨੇ ਕਹਿਤਾ ਵੀ ਆਓ ਸਿੰਘੋ, ਲਓ ਆਪੋ ਆਪਣੀਆਂ ਤਲਬਾਂ, ਦੱਸ ਤੇਰੀ ਕਿੰਨੀ ਤਲਬ ਹੈ, ਤੇਰੀ ਕਿੰਨੀ ਤਲਬ ਹੈ। ਲਈ ਗਏ। ਪੱਕੇ ਜਿਹੇ ਰੰਗ ਦਾ ਇੱਕ ਬੰਦਾ ਪਾਸੇ ਖਲੋਤਾ ਹੈ। ਗੁਰੂ ਸਾਹਿਬ ਨੂੰ ਕਹਿੰਦੇ, ਹਾਂ ਬਈ, ਤੂੰ ਦੱਸ ਵੀ ਤੇਰੀ ਕਿੰਨੀ ਤਲਬ ਹੈ? ਕਹਿੰਦਾ ਜੀ ਕੋਈ ਤਲਬ ਨਹੀਂ। ਤੇਰੀ ਤਲਬ, ਤੇਰੀ ਤਨਖਾਹ, ਤੈਨੂੰ ਪੈਸੇ ਦੀ ਲੋੜ ਹੈ? ਕਹਿੰਦਾ ਬਹੁਤ ਕੁਛ ਹੈ ਗੁਰੂ ਸਾਹਿਬ, ਮੇਰੇ ਘਰੇ ਕੋਈ ਕਮੀ ਨਹੀਂ।
ਜੀ।
ਇੱਕੋ ਚੀਜ਼ ਚਾਹੀਦੀ ਹੈ। ਕਹਿੰਦੇ ਕੀ? ਕਹਿੰਦਾ ਸਿੱਖੀ, ਮੈਨੂੰ ਸਿੱਖੀ ਦਾਨ ਕਰ ਦੇ। ਬਾਬਾ ਦਾਨ ਸਿੰਘ ਤੰਬਾਕੂ ਪੀਂਦਾ ਸੀ। ਕਹਿੰਦੇ ਵੀ ਕੀ ਆ ਗੁਰੂ ਸਾਹਿਬ ਨੂੰ? ਉਹ ਕਹਿੰਦਾ ਜੀ ਮੈਂ ਆਫਰ ਜਾਨਾ ਫਲਾਨਾ। ਉਹ ਕਹਿੰਦੇ ਵੀ ਕੁਛ ਵੀ ਹੈ ਮਿੱਤਰਾ, ਗੱਲ ਹੈ ਵੀ ਤੈਨੂੰ ਇਹ ਛੱਡਣਾ ਪਊ ਸਾਰਾ ਕੁਛ। ਕਹਿੰਦਾ ਜੀ ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਸਿੱਖੀ ਚਾਹੀਦੀ ਹੈ ਤੇ ਸਿੱਖੀ ਦਾਨ ਦੇ ਦਿਓ। ਗੁਰੂ ਸਾਹਿਬ ਨੇ ਉਹਦਾ ਮੱਥਾ ਪਲੂਸਿਆ, ਸਿਰ ਪਲੂਸਿਆ ਤੇ ਉਹਨੇ ਕਿਹਾ, ਲੈ ਵੀ ਦਾਨ ਸਿਆਂ, ਮਾਝੇ ਦੀ ਸਿੱਖੀ ਤਾਂ ਰੱਖੀ ਸੀ ਮਹਾਂ ਸਿਉਂ ਨੇ।
ਜੀ।
ਤੇ ਜਿਹੜੀ ਮਾਲਵੇ ਦੀ ਸਿੱਖੀ ਹੈ, ਮਾਲਵੇ ਦੀ ਸਿੱਖੀ ਦੀ ਸ਼ਾਨ ਜਿਹੜਾ ਹੈਗਾ ਉਹ ਬਾਬਾ ਦਾਨ ਸਿੰਘ ਹੈ।
ਜੀ।
ਉਹਨਾਂ ਨੇ ਬਖਸ਼ਿਸ਼ ਦਿੱਤੀ ਤੇ ਉਹ ਬਾਬਾ ਦਾਨ ਸਿੰਘ ਦੇ ਨਾਂ ਤੇ ਪਿੰਡ ਬੱਝਿਆ ਹੋਇਆ। ਵੈਸੇ ਸਰਜਾ ਮਹਿਮਾ ਸੀ, ਸਰਜੇ ਮਹਿਮੇ ਚੋਂ ਪਿੰਡ ਬੱਝਿਆ ਹੋਇਆ।
ਠੀਕ ਹੈ।
ਬਾਬਾ ਦਾਨ ਸਿੰਘ। ਹੁਣ ਉਹ ਬਾਬਾ ਦਾਨ ਸਿੰਘ ਜੀ ਨੇ ਮਾਲਵੇ ਦੀ ਸਿੱਖੀ ਦੀ ਸ਼ਾਨ ਰੱਖੀ ਹੋਵੇ ਤੇ ਗੁਰੂ ਸਾਹਿਬ ਨੇ ਇਹ ਵੀ ਕਿਹਾ ਸੀ ਕਿ ਜਿਹੜੀ ਤੂੰ ਅੱਜ ਇਹ ਰੱਖ ਰਿਹਾ ਨਾ ਸ਼ਾਨ, ਇੱਥੇ ਮਾਲਵੇ ਦੇ ਵਿੱਚ ਸਿੱਖੀ ਜਿਹੜੀ ਹੈਗੀ ਆ ਇੰਨੀ ਭਰਪੂਰ ਹੋਊਗੀ ਕਿ ਤੁਸੀਂ ਯਾਦ ਰੱਖੋਗੇ ਕਿਹੋ ਜਿਹਾ ਦੌਰ ਆਊਗਾ। ਦਾਨੇਵਾਲੀਆ ਸਾਹਿਬ, ਉਸ ਪਿੰਡ ਦੇ ਵਿੱਚ ਚਿੱਟਾ ਵਿਕੇ ਔਰ ਸ਼ਰੇਆਮ ਵਿਕੇ, ਹਕੂਮਤਾਂ ਦੇ ਸਾਹਮਣੇ ਵਿਕੇ, ਪੁਲਿਸਾਂ ਦੇ ਸਾਹਮਣੇ ਵਿਕੇ, ਤੇ ਉਹਦੇ ਖਿਲਾਫ ਆਵਾਜ਼ ਕਿਹਨੇ ਬੁਲੰਦ ਕੀਤੀ?
ਜੀ।
ਆਵਾਜ਼ ਵੀ ਬੁਲੰਦ ਰੰਗਰੇਟੇ ਗੁਰ ਕੇ ਬੇਟੇ ਨੇ ਕੀਤੀ।
ਜੀ।
ਕਿਉਂਕਿ ਜਿਹੜਾ ਦਾਨ ਸਿੰਘ ਵਾਲਾ ਪਿੰਡ ਆ, ਉਹਦੇ ਵਿੱਚੋਂ ਇੱਕ ਬਾਬਾ ਜੀਵਨ ਸਿੰਘ ਕੋਠੇ ਹੈ, ਬਸਤੀ ਬਣੀ ਵੀ ਹੈ ਅਲੱਗ ਬਾਬਾ ਜੀਵਨ ਸਿੰਘ ਦੇ ਨਾਂ ਦੇ ਉੱਤੇ, ਰੰਗਰੇਟੇ ਗੁਰ ਕੇ ਬੇਟੇ ਉਹ ਹੈ।
ਜੀ।
ਜਿਹੜਾ ਬੰਦਾ ਚਿੱਟਾ ਵੇਚਦਾ ਹੈ, ਉਹ ਬੰਦਾ ਜਿਹੜਾ ਹੈਗਾ ਬੜਾ ਖੂੰਖਾਰ ਹੈ।
ਜੀ।
ਕਹਿੰਦੇ ਉਹਦਾ ਦਬਦਬਾ ਬਹੁਤ ਜ਼ਿਆਦਾ ਹੈ, ਪਿੰਡ ਦੇ ਸਰਪੰਚ ਦੇ ਨਾਲ ਕੰਮ ਕਰਦਾ ਹੈ। ਤੇ ਉਹਨੇ ਜਦੋਂ ਚਿੱਟੇ ਵਾਲਾ ਕੰਮ ਕਰਨ ਲੱਗ ਗਿਆ, ਉੱਥੇ ਉਹਨੇ ਆਪਣੇ ਜਿਹੜੇ ਹੈਗੇ ਚੇਲੇ ਬਲਕੇ ਮੁੰਡਣੇ ਸ਼ੁਰੂ ਕਰਤੇ ਕਿ ਲਓ ਭਾਈ ਤੁਸੀਂ ਆ ਲਾਓ ਚਿੱਟਾ ਤੇ ਇਹ ਗੱਲ ਕਰੋ।
ਮੁੰਡਲੇ।
ਤੇ ਉਹ ਕਿਸੇ ਸਿਆਣੇ ਬੰਦੇ ਨੇ ਕਹਿਤਾ, ਕਿਸੇ ਮੁੰਡੇ ਨੇ ਕਹਿਤਾ, ਯਾਰ ਵੀ ਘੱਟੋ ਘੱਟ ਆਪਦਾ ਤਾਂ ਛੱਡ ਦੇ ਇਹ, ਆਪਦਾ ਆਪਣੇ ਘਰ ਤਾਂ ਛੱਡ ਦੇ, ਇਹਨਾਂ ਨੂੰ ਕਿਉਂ ਜਵਾਕਾਂ ਨੂੰ ਤੂੰ ਖਰਾਬ ਕਰਦਾ ਹੈ।
ਪਿੰਡ ਛੱਡ ਦੇ, ਘਰ ਛੱਡ, ਡੈਣ ਵੀ ਦੋ ਘਰ ਛੱਡ ਦਿੰਦੀ ਆ
ਇਹ ਪਿਛਲੇ ਇੱਕ ਹਫ਼ਤੇ ਤੋਂ ਦਾਨੇ ਵਾਲੀਆ ਸਾਹਿਬ ਉੱਥੇ ਤਾਂਡਵ ਨਾਚ ਹੋ ਰਿਹਾ ਹੈ।
ਜੀ।
ਮੈਨੂੰ ਬੜੀ ਜਿਹੜੀ ਕਹਿੰਦੀ ਤਾਂਡਵ ਨਾਚ ਹੋ ਰਿਹਾ ਹੈ, ਕਦੇ ਕੁਛ ਹੋ ਗਿਆ, ਕਦੇ ਕੁਛ ਹੋ ਗਿਆ, ਕਦੇ ਉਹਨੂੰ ਘੇਰ ਲਿਆ, ਕਦੇ ਉਹਨੂੰ ਘੇਰ ਲਿਆ। ਔਰਤਾਂ ਨੇ ਸਾਨੂੰ ਦੱਸਿਆ, ਰੋਂਦੀਆਂ ਔਰਤਾਂ ਨੇ, ਕਿ ਅਸੀਂ ਗਈਆਂ, ਅਸੀਂ ਥਾਣੇ ਜਾ ਕੇ ਅਰਜ਼ੀਆਂ ਦਿੱਤੀਆਂ, ਪਰ ਸਾਡੀ ਕਿਸੇ ਨੇ ਸੁਣੀ ਨਹੀਂ। ਫਿਰ ਇੱਕ ਔਰਤ ਸਰਬਜੀਤ ਕੌਰ ਨਾਂ ਦੀ ਔਰਤ ਆ, ਰੋ ਰਹੀ ਹੈ। ਉਹ ਕਹਿੰਦੀ ਮੈਂ ਤਾਂ ਆਪਦੀ ਧੀ ਦਾ ਸਮਾਨ ਬਣਾਇਆ ਸੀ, ਉਹ ਵੀ ਸਾਰਾ ਕੁਛ ਗਿਆ। ਦਾਨੇ ਵਾਲੀਆ ਸਾਹਿਬ 100 ਦੇ ਕਰੀਬ ਬੰਦਾ, ਕੋਈ 70 ਕਹਿ ਦਿੰਦਾ, ਕੋਈ 80 ਕਹਿ ਦਿੰਦਾ, ਕੋਈ ਕਿੰਨੇ ਕਹਿ ਦਿੰਦਾ, ਪਰ ਜੋ ਉੱਥੇ ਮੰਜ਼ਰ ਦੇਖਿਆ, 100 ਦੇ ਕਰੀਬ ਬੰਦੇ ਨੇ ਹਮਲਾ ਕੀਤਾ ਹੈ।
ਜੀ। ਅੱਛਾ
ਰਾਤ ਨੂੰ 9 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਬੀਤੀ ਰਾਤ ਇਹ ਕੁਛ ਉਸ ਪਿੰਡ ਦੇ ਵਿੱਚ ਹੁੰਦਾ ਰਿਹਾ ਹੈ।
ਜੀ।
ਔਰ ਉਹਦੇ ਨਾਲ ਹੋਇਆ ਕਿ ਪੈਟਰੋਲ ਬੰਬਾਂ ਦਾ ਇਸਤੇਮਾਲ ਕੀਤਾ ਗਿਆ।
ਜੀ।
ਪੈਟਰੋਲ ਬੰਬ ਇਸ ਢੰਗ ਦੇ ਨਾਲ ਚਲਾਏ ਚੱਲੇ ਹੈ ਕਿ ਜਿਹੜੀਆਂ ਛੱਤਾਂ ਉੱਡ ਗਈਆਂ, ਜਿਹੜੇ ਗਾਡਰ ਆ ਵਿੰਗੇ ਹੋਏ ਪਏ ਹੈ, ਜਿਹੜੀਆਂ ਪੂਰੀਆਂ ਪੇਟੀਆਂ ਕੱਪੜਿਆਂ ਦੀਆਂ ਨਿੱਕੇ ਤੋਂ, ਮਤਲਬ ਔਰਤਾਂ ਰੋਂਦੀਆਂ ਸੀ ਕਿ ਤੇੜ ਵਾਲੇ ਕੱਪੜੇ ਰਹਿ ਗਏ ਸਾਡੇ ਕੋਲ, ਤੇ ਪਾਉਣ ਵਾਲਾ ਕੱਪੜਾ ਵੀ ਕੋਈ ਹੈ ਨਹੀਂ।
ਓ ਹੋ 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 ਜੀ।
ਬੱਚਿਆਂ ਦੇ ਕੱਪੜੇ ਉੱਜੜ ਗਏ। ਸਾਈਕਲ ਤੋਂ ਲੈ ਕੇ ਜਿਹੜੀਆਂ ਤੁਹਾਡੀਆਂ ਹੁੰਦੀਆਂ ਖੇਡਾਂ ਜਵਾਕਾਂ ਦੀਆਂ ਨਿੱਕੀਆਂ ਦੀਆਂ ਕਹਿੰਦੀਆਂ ਖੇਡਾਂ, ਜਿਹੜੀਆਂ ਪਾਣੀ ਦੀਆਂ ਟੈਂਕੀਆਂ ਹੁੰਦੀਆਂ ਉਹ ਭੰਨਤੀਆਂ, ਔਰ ਜਿਹੜੀਆਂ ਮੋਟਰਾਂ ਲਾਹ ਕੇ ਲੈ ਗਏ।
ਖੇਡਾਂ ਸਭ ਖਤਮ ਹੋ ਗਈ।
ਇੱਥੋਂ ਤੱਕ ਕਿ ਇੱਕ ਪਰਿਵਾਰ ਦੀਆਂ ਇੱਕ ਦਰਜਨ ਦੇ ਕਰੀਬ ਬੱਕਰੀਆਂ ਵੀ ਲੈ ਗਏ ਖੋਲ ਕੇ।
ਦੱਸੋ।
ਐਡਾ ਤਾਂਡਵ ਨਾਚ। ਔਰ ਸਾਰੀ ਰਾਤ ਜਦੋਂ ਤਾਂਡਵ ਨਾਚ ਹੋਈ ਗਿਆ, ਫੋਨ ਫੋਨ ਕੀਤੇ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਇੱਕ ਉਹ ਬੀਬੀ ਦੱਸਦੀ ਹੈ, ਉਹ ਕਹਿੰਦੀ ਕੱਲ ਸ਼ਾਮੀ ਮੈਂ ਚਾਰ ਹੋਰ ਬੁੜੀਆਂ ਨੂੰ ਨਾਲ ਲੈ ਕੇ, ਚਾਰ ਬੀਬੀਆਂ ਨੂੰ ਨਾਲ ਲੈ ਕੇ ਅਸੀਂ ਪੰਜ ਔਰਤਾਂ ਗਈਆਂ ਸਰਪੰਚ ਦੇ ਘਰੇ।
ਜੀ।
ਸਰਪੰਚ ਦੀ ਜਾ ਕੇ ਮਿੰਨਤ ਕੀਤੀ ਕਿ ਸਰਪੰਚ ਸਾਹਿਬ ਸਾਡਾ ਮੁਕਾ ਦਿਓ, ਅਸੀਂ ਮਾਫੀ ਮੰਗ ਲੈਂਦੇ ਹਾਂ ਚਿੱਟਾ ਵੇਚਣ ਵਾਲੇ ਤੋਂ। ਸਰਪੰਚ ਬੀਬੀਆਂ ਮਾਫੀ ਮੰਗਦੀਆਂ ਦਾਨ ਸਿੰਘ ਦੇ ਪਿੰਡ 'ਚ, ਬਾਬਾ ਦਾਨ ਸਿੰਘ ਦੇ ਪਿੰਡ 'ਚ ਕਹਿੰਦੀਆਂ ਅਸੀਂ ਮਾਫੀ ਮੰਗ ਲੈਣੀ ਆ, ਗਲਤੀ ਕਰ ਬੈਠੇ ਸਾਡੇ ਬੰਦੇ, ਤੈਨੂੰ ਇਹ ਕਹਿੰਦਾ ਚਿੱਟਾ ਨਾ ਵੇਚ, ਇੱਥੇ ਨਾ ਵੇਚ, ਸਾਨੂੰ ਬਖਸ਼ ਦਿਓ। ਉਹਨੇ ਕਿਰਪਾਨ ਸੂਤ ਲਈ। ਸਰਪੰਚ ਨੇ ਕਹਿੰਦਾ ਮੈਂ ਇਹਨੂੰ ਇੱਥੇ ਵੱਢ ਦਿੰਦਾ। ਸਰਪੰਚ ਕਹਿੰਦਾ ਨਾ ਇੱਥੇ ਨਾ ਵੱਢ। ਤੇ ਰਾਤ ਨੂੰ ਤਾਂ ਜੀ ਫਿਰ ਉਹਦੀ ਅਗਵਾਈ ਦੇ ਵਿੱਚ ਫਿਰ ਜਿਹੜੇ ਬੰਦੇ ਆਏ, ਕਿੱਥੋਂ ਦੇ ਬੰਦੇ ਕਿਤੇ ਸਾਨੂੰ ਤਾਂ ਹੀ ਨਹੀਂ ਪਤਾ ਕਿੱਥੋਂ ਦੇ ਬੰਦੇ ਲਿਆਂਦੇ, ਲਿਆ ਕੇ ਤੇ ਉੱਥੇ ਸਾਰਾ ਕੁਝ ਜਿਹੜਾ ਹੋ ਗਿਆ ਜੀ, ਇੰਨਾ ਜ਼ਿਆਦਾ ਹੋਇਆ। ਜਦੋਂ ਅਸੀਂ ਸ਼ਾਮ ਨੂੰ ਉੱਥੇ ਗਏ ਆ, ਇੱਕ ਨਿਹੰਗ ਸਿੰਘ ਤੇ ਉਹਦਾ ਪਰਿਵਾਰ ਉਹ ਜਾ ਰਹੇ ਸੀ ਕਿ ਕਿਉਂ ਜਾਂਦੇ ਹੋ?
ਜੀ
ਉਹ ਕਹਿੰਦੇ ਰਾਤ ਤਾਂ ਸਾਡੀ ਕੰਧ ਹੀ ਢਾਈ ਹੈ, 7 ਘਰ ਫੂਕ ਤੇ ਸਾਡੀ ਕੰਧ ਢਾਈ ਹੈ। ਅਸੀਂ ਕਿਹਾ ਵੀ ਸਾਡਾ ਤਾਂ ਕੋਈ ਲਾਗਾ ਤੇ ਗਈ ਹੈ ਨਹੀਂ।
ਹੂੰ
ਤੇ ਕਹਿੰਦੇ ਵੀ ਅੱਜ ਫੇਰ ਮਾਰ ਵੀ ਸਕਦੇ ਐ। ਤੇ ਅਸੀਂ ਕਿਹਾ ਜਾਓਗੇ ਕਿੱਥੇ? ਕਹਿੰਦੇ ਜਿੱਧਰ ਨੂੰ ਮੂੰਹ ਹੋ ਗਿਆ।
ਉਹੀ 47 ਵਾਲੀ ਗੱਲ ਵੀ ਜਿੱਧਰ ਨੂੰ ਮੂੰਹ ਹੋ ਗਿਆ।
47 ਵਾਲੀ ਗੱਲ, ਉਹ 47 ਵਾਲਾ ਸੀ ਜਿੱਧਰ ਨੂੰ ਮੂੰਹ ਹੋ ਗਿਆ। ਕਿਸੇ ਸਕੀਰੀਆਂ ਸਕੂਰੀਆਂ ਵਾਲਿਆਂ ਕੋਲੇ ਜਾਂਦੇ ਹਾਂ, ਨਿਹੰਗ ਸਿੰਘ ਦੇ ਹੱਥ ਦੇ ਵਿੱਚ ਉਹਦਾ ਗੰਡਾਸਾ ਵੀ ਫੜਿਆ, ਸਾਰਾ ਕੁਝ ਫੜਿਆ। ਮੈਂ ਕਿਹਾ ਵੀ ਤੁਸੀਂ ਇਹਦੀ ਵਰਤੋਂ ਨਹੀਂ ਕੀਤੀ, ਗੁਰੂ ਕੇ ਸਿੰਘ ਹੋ, ਉਹਦਾ ਵਰਤੋਂ ਜਿਹੜੀ ਹੈਗੀ ਸਿੱਧੀ ਲੜਾਈ ਹੋਈ ਹੈ ਤਾਂ ਸੁੱਤੇ ਪਿਆਂ ਨੂੰ ਦੱਬ ਲਿਆ ਕੇ।
ਹੂੰ ਹੂੰ
ਸੁੱਤੇ ਪਏ ਕੀ ਵਰਤੋਂ ਕਰ ਲਾਂਗੇ, ਕੀ ਨਹੀਂ ਕਰ ਲਓ ਜੀ। ਮੇਰੇ ਆਲੇ ਪਾਸੇ ਆਲੇ ਦੁਆਲੇ ਜਿਹੜਾ ਹੈਗਾ ਕੁਰਲਾਟ ਪੈਂਦਾ ਸੀ, ਕੀ ਕਰੀਏ? ਫਿਰ ਅਸੀਂ ਥਾਣੇ ਜਿਹੜੇ ਉੱਥੇ ਥਾਣੇ ਦੀ ਇੰਚਾਰਜ SHO ਉਹਨੂੰ ਪੁੱਛਿਆ, ਬੜੀ ਬੀਬੀ ਨੇ ਬੜੀ ਹਲੀਮੀ ਨਾਲ ਦੱਸਿਆ, ਕਹਿੰਦੀ ਜੀ ਦੋ ਭਰਾ ਹੈ, ਤਾਏ ਚਾਚਿਆਂ ਦੇ ਪੁੱਤ ਭਰਾ, ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ ਸੀ।
ਜੀ।
ਕੱਲ ਜਿਹੜਾ ਹਰਵਿੰਦਰ ਸਿੰਘ ਹੈ ਕਿ ਜਿਹੜਾ ਹੈਗਾ ਦਲੇਰ ਦਲੇਰ ਵੱਜਦਾ ਹੈ, ਰਵਿੰਦਰ ਸਿੰਘ, ਕੱਲ ਕਹਿੰਦੀ ਵੀ ਉਹਦੇ ਘਰ ਦੇ ਉੱਤੇ ਹਰਵਿੰਦਰ ਸਿੰਘ ਕੱਲ ਕਹਿੰਦੀ ਉਹਦੇ ਘਰ ਦੇ ਉੱਤੇ ਹਮਲਾ ਕਰਤਾ ਸੀ, ਕੁਝ ਲੋਕਾਂ ਨੇ ਉਹਦੀ ਭੰਨ ਤੋੜ ਕੀਤੀ ਤੇ ਜਿਹੜੀ ਉਹ ਭੰਨ ਤੋੜ ਕੀਤੀ ਉਹਦੀ ਮਾਂ ਨੇ ਸਾਨੂੰ ਐਪਲੀਕੇਸ਼ਨ ਦੇਤੀ।
ਹੂੰ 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 ਜੀ।
ਤੇ ਅਸੀਂ ਪੁੱਛਿਆ ਵੀ ਕੀ ਕਾਰਵਾਈ ਕਰੀਏ, ਪਰਚਾ ਦਰਜ ਕਰ ਦਈਏ? ਉਹ ਕਹਿੰਦੇ ਨਹੀਂ, ਅਜੇ ਮੁੰਡੇ ਨੂੰ ਸਰਪੰਚ ਦੇ ਨਾਲ ਮੁੰਡਾ ਕੰਮ ਕਰਦਾ, ਜਿਵੇਂ ਫਿਰ ਉਹ ਕਹੂ ਉਵੇਂ ਕਰ ਲੂ, ਪੁਸ਼ਟੀ ਕਰਤੀ ਉਹਨੇ।
ਹਾਂਜੀ।
ਅਸੀਂ ਆਖਿਆ ਵੀ ਸੁਣਿਆ ਬੀਬੀ ਕਿ ਚਿੱਟਾ ਬਹੁਤ ਵਿਕਦਾ ਹੈ, ਉਹ ਲੋਕ ਸਾਨੂੰ ਚਿੱਟੇ ਦੀ ਗੱਲ ਕਰਦੇ ਹੈ, ਤਫਤੀਸ਼ ਦਾ ਹਿੱਸਾ ਹੈ, ਜਾਂਚ ਕਰ ਲਾਂਗੇ। ਅਸੀਂ ਕਿਹਾ ਹੁਣ ਤੱਕ ਕੀ ਕਾਰਵਾਈ ਕੀਤੀ ਆ? ਇਹ ਸਾਰੀ ਇੱਕ ਅੱਧੇ ਪੌਣੇ ਘੰਟੇ ਦੀ ਗੱਲ ਹੈ, ਨਹੀਂ ਵਾਲੇ ਗੋਨਿਆਂ ਦੇ ਸ਼ਹਿਰ ਮੰਡੀ 'ਚ ਹੁਣ ਤੱਕ ਕੀ ਕਾਰਵਾਈ ਹੈ ਕਿ ਤੇ ਮੁਆਇਨਾ ਕਰ ਲਿਆ, ਮੌਕਾ ਮੁਲਾਹਜ਼ਾ ਕਰ ਲਿਆ, ਬੰਦਿਆਂ ਦੀ ਗੱਲ ਕਰ ਲਈ, ਇਹ ਤੋਂ ਬਾਅਦ ਅਸੀਂ ਪਰਚਾ ਦਰਜ ਕਰਾਂਗੇ।
ਹੂੰ ਹੂੰ ਕਿੰਨੇ ਘੰਟਿਆਂ ਬਾਅਦ?
ਰਾਤ 9 ਵਜੇ ਤੋਂ ਲੈ ਕੇ ਸਵੇਰ ਦੇ 5 ਵਜੇ ਤੱਕ ਤਾਂਡਵ ਨਾਚ ਹੁੰਦਾ, ਅਜੇ ਤੱਕ FIR ਨਹੀਂ ਹੋਈ। ਪੁੱਛੋ ਦੇ DSP ਦੀ ਤੁਸੀਂ ਵੀਡੀਓ ਸੁਣ ਲਈ ਹੋਣੀ, ਉਹ ਡਿਫੈਂਸਿਵ ਕਿੰਨਾ ਉਹ ਬੋਲ ਰਿਹਾ ਕਿ ਦੋ ਧਿਰਾਂ ਦੇ ਦਰਮਿਆਨ ਜਿਹੜੀ ਹੈਗੀ ਲੜਾਈ ਹੋ ਗਈ।
ਸੁਣ ਲਈ। ਹਾਂ ਹਾਂ। ਬਠਿੰਡਾ ਪੁਲਿਸ ਦੀ ਵੈਬ ਉਹਦੇ ਪੇਜ ਦੇ ਉੱਤੇ ਹੈ।
ਪੇਜ ਤੇ ਪਾਈ ਹੈ, ਬਠਿੰਡਾ ਪੁਲਿਸ ਪੇਜ ਤੇ ਪਹਿਲਾਂ ਪਾਈ ਜਾਂਦੀ ਹੈ।
ਹਾਂ
ਕਿਉਂ ਪਤਾ ਕਿ ਕੋਈ ਐਡਾ ਵੱਡਾ ਕਾਂਡ ਹੋ ਗਿਆ ਪਰ ਕਾਰਵਾਈ ਕਿਉਂ ਨਹੀਂ ਹੁੰਦੀ? ਸਰਦਾਰ ਭਗਵੰਤ ਸਿੰਘ, ਤੈਨੂੰ ਲੋਕਾਂ ਨੇ ਇਸ ਕਰਕੇ ਚੁਣਿਆ ਸੀ ਕਿ ਤੂੰ ਸਿਸਟਮ ਤੇ ਅਟੈਕ ਕਰਦਾ ਸੀ, ਅੱਜ ਤੇਰਾ ਸਿਸਟਮ ਕਿੱਥੇ ਗਿਆ? ਉੱਥੇ ਦਾਨੇਵਾਲੀਆ ਸਾਹਿਬ ਜੋ ਪੰਜਾਬ ਦੀ ਇਸ ਵੇਲੇ ਦੀ ਹਾਲਤ ਹੈ, SHO ਜਿਹੜਾ ਹੈਗਾ MLA ਦੇ ਕਹਿਣ ਤੇ ਲੱਗਦਾ, DSP MLA ਦੇ ਕਹਿਣ ਤੇ ਲੱਗਦਾ।
ਜੀ, ਬਿਲਕੁਲ ਲੱਗਦੇ। ਹੂੰ ਹੂੰ
ਤੇ ਜਦੋਂ DSP ਤੇ SHO MLA ਦੇ ਕਹਿਣ ਤੇ ਲੱਗੂ ਤੇ ਜੋ MLA ਦੇ ਬੰਦੇ ਥੱਲੇ ਕਰਨਗੇ ਉਹਨਾਂ ਦੇ ਖਿਲਾਫ ਕਾਰਵਾਈ ਕੌਣ ਕੀ ਕਰੂ?
ਉਹੀ ਕੁਛ ਹੋਊ। ਹੂੰ
ਬੜੀ ਬੀਬਾ ਔਰਤ ਹੈ, ਬਹੁਤ ਅੱਛੀ ਬੀਬੀ ਹੈ ਅਮਰੀਤ Kondal SSP, ਪਰ ਇਹਨਾਂ ਹਾਲਾਤਾਂ 'ਚ SSP ਕਰੂਗੀ ਕੀ?
SSP। ਹੂੰ
SSP ਕੀ ਕਰੂਗੀ ਜਦੋਂ SSP SHO ਨਹੀਂ ਆਪਦਾ ਲਾਉਂਦੀ, ਗਜ਼ਟਿਡ ਅਫਸਰ ਨਹੀਂ ਉਹਦਾ ਆਪਦਾ ਲੱਗਦਾ, ਉਹ ਤਾਂ ਉੱਪਰਲੇ ਹੁਕਮ ਨਾਲ ਲੱਗਦਾ। ਤੇ ਉੱਪਰਲੇ ਹੁਕਮ ਵਾਲਾ ਫਿਰ ਜਿਹੜਾ ਇਲੈਕਸ਼ਨ ਦਾ ਪੈਸਾ ਉਹ ਚਿੱਟੇ ਚੋਂ ਨਿਕਲੂ।
ਹੂੰ ਹੂੰ
ਇਹ ਮਤਲਬ ਇਹ ਤਾਂਡਵ ਨਾਚ ਮੈਂ ਦੇਖਿਆ, ਮੈਂ ਉਹਨਾਂ ਪਰਿਵਾਰਾਂ ਨੂੰ ਦੇਖ ਕੇ ਜਿਹੜੇ ਪਰਿਵਾਰ ਸਮਾਨ ਚੱਕੀ ਜਾਂਦੇ ਸੀ, ਮੇਰੇ ਉਹ ਆ ਗਈ ਸੀ ਯਾਦ ਅੰਮ੍ਰਿਤਾ ਪ੍ਰੀਤਮ ਦੀ ਉਹ ਕਵਿਤਾ, ਅੱਜ ਆਖਾਂ ਵਾਰਿਸ ਸ਼ਾਹ ਨੂੰ ਕਿਤੋਂ ਕਬਰਾਂ ਵਿੱਚੋਂ ਬੋਲ, ਤੇ ਮੇਰ ਮੁੜ ਕਿਤਾਬੇ ਇਸ਼ਕ ਦਾ ਕੋਈ ਅਗਲਾ ਵਰਕਾ ਫੋਲ, ਇੱਕ ਰੋਈ ਸੀ ਧੀ ਪੰਜਾਬ ਦੀ ਤੂੰ ਲਿਖ ਲਿਖ ਮਾਰੇ ਬੈਨ, ਅੱਜ ਲੱਖਾਂ ਧੀਆਂ ਰੋਂਦੀਆਂ ਤੈਨੂੰ ਵਾਰਿਸ ਸ਼ਾਹ ਨੂੰ ਕਹਿਣ, ਉੱਠ ਦਰਦਮੰਦਾਂ ਦਾ ਦਰਦੀਆ ਉੱਠ ਤੱਕ ਆਪਣਾ ਪੰਜਾਬ।
ਜੀ। ਹੂੰ ਪਰਤਾ ਫੋਲ ਕਹਿਣ।
ਅੱਜ ਲਹੂ ਅੱਜ ਬੇਲੇ ਲਾਸ਼ਾਂ ਵਿਛੀਆਂ ਤੇ ਲਹੂ ਦੀ ਭਰੀ ਚਨਾਬ।
ਹਾਂ ਜਨਾਬ,
ਅੱਜ ਹਾਲਤ ਇਹ ਬਣੀ ਆ, ਭਗਵੰਤ ਸਿੰਘ ਤੈਨੂੰ ਦਿੱਲੀ ਦਾ ਇਲੈਕਸ਼ਨ ਦਿਖਦਾ ਹੈ, ਤੈਨੂੰ ਉਹ ਬਾਬਾ ਦਾਨ ਸਿੰਘ ਸਿੱਖੀ ਦੀ ਸ਼ਾਨ, ਉਹਦੇ ਪਿੰਡ ਦੇ ਵਿੱਚ ਜਿਹੜਾ ਉਜਾੜਾ ਕੀਤਾ, ਹੁਣ ਤੱਕ ਤਾਂ ਉੱਥੇ MLA ਨੇ, MP ਨੇ ਪਹੁੰਚ ਜਾਣਾ ਚਾਹੀਦਾ ਸੀ, ਉੱਥੇ ਮੀਡੀਆ ਪਹੁੰਚੇ, ਸ਼ਾਇਦ ਹੁਣ ਤੱਕ ਕੇ ਕੋਈ ਪਹੁੰਚ ਜੇ।
ਹਾਂ ਕੋਈ ਨਹੀਂ ਪਹੁੰਚਿਆ
ਇੰਨਾ ਦਰਦ ਮੈਂ ਜ਼ਿੰਦਗੀ 'ਚ ਨਹੀਂ ਦੇਖਿਆ। ਦਾਨੇਵਾਲੀਆ ਸਾਹਿਬ, ਮੇਰੀ 70 ਸਾਲ ਦੇ ਕਰੀਬ ਉਮਰ ਹੋ ਗਈ, ਮੈਂ ਅੱਜ ਭਰਿਆ ਪੀਤਾ ਬੈਠਾ, ਮੈਂ ਤੋਂ ਚੱਲਿਆ ਨਹੀਂ ਜਾ ਰਿਹਾ ਵੀ ਇਹ ਹੋ ਕੀ ਰਿਹਾ ਹੈ, ਇਹ ਕਿਹੜਾ ਪੰਜਾਬ ਸੀ, ਕਿਹੜਾ ਬਦਲਾਅ?
ਜੀ। ਮੈਂ ਵੇਖ ਰਿਹਾ ਹੰਝੂ ਤੁਹਾਡੇ, ਹੰਝੂ ਬੋਲੇ ਨਹੀਂ ਜਾ ਰਿਹਾ
ਇਸ ਬਦਲਾਅ ਨਾਲ ਤਾਂ ਅਸੀਂ ਉੱਥੇ ਚੰਗੇ ਸੀ, ਸਾਨੂੰ ਬਾਦਲ ਚੰਗੇ ਸੀ, ਸਾਨੂੰ ਕਪਤਾਨ ਚੰਗੇ ਸੀ, ਘੱਟੋ ਘੱਟ ਪੁਲਿਸ ਦਾ ਦਬਕਾ ਤਾਂ ਸੀ, ਪੁਲਿਸ ਦੀ ਕੋਈ ਗੱਡੀ ਗੱਲ ਤਾਂ ਚੱਲਦੀ ਸੀ, ਤਾਂ ਕੋਈ ਪੁੱਛਦਾ ਹੀ ਨਹੀਂ। ਇੰਨਾ ਭੈੜਾ ਹਾਲ, ਮਤਲਬ ਤੋਬਾ ਤੋਬਾ ਹੋਈ ਪਈ ਹੈ ਸਾਰੇ ਪਾਸੇ। ਪਿੰਡ ਦੇ ਸਰਪੰਚ ਨੂੰ ਮਿਲਿਆ ਸੀ, ਕਹਿੰਦਾ ਜੀ ਦੋਨਾਂ ਧਿਰਾਂ ਦੇ ਦਰਮਿਆਨ ਲੜਾਈ ਚੱਲਦੀ ਸੀਗੀ, ਇਹਨਾਂ ਦਾ 2-3 ਵਾਰੀ ਅਸੀਂ ਰਾਜੀਨਾਮਾ ਕਰਵਾਤਾ, ਕਿ ਘਰ ਉਹਨਾਂ ਦੇ ਉਜੜੇ ਪਏ ਪਿੰਡ ਆਗਰਾ ਦੀ।
ਜੀ। ਕੀ ਕਹਿੰਦਾ?
ਕਹਿੰਦਾ ਜੀ ਕੋਈ ਨਹੀਂ, ਮਾਲੀ ਮਦਦ ਕਰਾਂਗੇ, ਮਾਲੀ ਮਦਦ ਕਰਾਂਗੇ, ਕੋਈ ਨਹੀਂ ਅਸੀਂ ਸੋਚਦੇ ਹਾਂ।
ਅੱਛਾ, ਕੋਈ ਨਹੀਂ ਮਾਲੀ ਮਦਦ।
ਮਤਲਬ ਸਰਪੰਚ ਨੂੰ ਵੀ ਪੁੱਛਿਆ, ਖਿੱਚਿਆ ਆਪਣੇ ਪੱਤਰਕਾਰਾਂ ਨੇ ਸਰਪੰਚ ਨੂੰ ਵੀ ਕੀ ਹੋਈ ਜਾਂਦਾ ਹੈ।
ਹੂੰ
ਇੰਨਾ ਦਰਦ ਮਤਲਬ ਕਿਸੇ ਇਹ ਤੋਂ ਪਹਿਲਾਂ ਨਹੀਂ ਦੇਖਿਆ ਸੀ ਇਸ ਤਰ੍ਹਾਂ ਦੀ ਸਿਲਸਿਲਾ। ਲੜਾਈਆਂ ਹੁੰਦੀਆਂ, ਬੰਦੇ ਮਰਦੇ ਹੈ, ਪਰ ਬੱਚੀਆਂ ਜਿਨ੍ਹਾਂ ਦੀ ਮੈਰਿਜ ਹੋਣੀ ਹੈ, ਉਹਨਾਂ ਕੁੜੀਆਂ ਦੀਆਂ ਨੀਵੀਆਂ ਪਾਈਆਂ ਹੋਈਆਂ, ਉਹਨਾਂ ਦੀਆਂ ਜਿਹੜੇ ਵਿਆਹਾਂ ਦਾ ਸਮਾਨ ਹੋਇਆ ਘਰੇ ਕੀਤਾ ਪਿਆ ਹੁੰਦਾ, ਔਰਤਾਂ ਨੂੰ ਪਤਾ ਹੁੰਦਾ ਕੱਲ੍ਹ ਨੂੰ ਕੁੜੀ ਵਿਆਹੁਣੀ ਹੈ, ਆਹ ਚੀਜ਼ ਆਹ ਦਰੀਆਂ ਖੇਸ ਸਭ ਸੁਆਹ ਹੋ ਗਈ, ਸਾਰਾ ਕੁਝ ਸੁਆਹ ਹੋ ਗਿਆ।
ਜੀ। ਹਾਂ, ਪਤਾ ਹੁੰਦਾ ਵੀ ਕੁੜੀ ਵਿਆਹੁਣੀ ਹੈ, ਦਰੀਆਂ, ਖੇਸ, ਚਾਦਰਾਂ ਸਭ
ਔਰ ਇਹ ਮੈਨੂੰ ਹੁਣ ਬਾਬਾ ਦਾਨ ਸਿੰਘ ਨੂੰ ਕਿੱਥੇ ਤੇਰੀ ਸਿੱਖੀ ਤੇ ਕਿੱਥੇ ਤੇਰਾ ਕੀ ਹੈ। ਪੰਜਾਬ ਦੇ ਵਿੱਚ ਜਦੋਂ ਅਸੀਂ ਸਿੱਖੀ ਦੀ ਗੱਲ ਕਰਦੇ ਹਾਂ ਨਾ, ਅਸੀਂ ਗੁਰੂ ਨਾਨਕ ਦੇਵ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਦੇ ਫਲਸਫੇ ਤੱਕ ਦੀ ਗੱਲ ਕਰਦੇ ਹਾਂ।
ਗੱਲ ਕਰਦੇ ਆ, ਬਿਲਕੁਲ
ਇਹਦੀ ਜੇ ਆਪਾਂ ਦੇਖੀਏ, ਜਦੋਂ ਕਸ਼ਮੀਰੀ ਪੰਡਤ ਆਏ ਹੈ, ਜਿਹੜੇ ਕਸ਼ਮੀਰੀ ਪੰਡਤਾਂ ਦਾ ਲੀਡਰ ਲੈ ਕੇ ਆਇਆ ਸੀ ਕਸ਼ਮੀਰੀ ਪੰਡਤਾਂ ਨੂੰ, ਗੁਰੂ ਤੇਗ ਬਹਾਦਰ ਸਾਹਿਬ ਨੂੰ ਕਿਹਾ ਤੇ ਤੁਰੇ ਗੁਰੂ ਤੇਗ ਬਹਾਦਰ ਸਾਹਿਬ ਦਿੱਲੀ ਨੂੰ, ਤੇ ਉਦੋਂ ਉਹਨਾਂ ਨੇ ਕਿਹਾ ਸੀਗਾ, ਉਹ ਜਦੋਂ ਪੰਡਤ ਵੀ ਮੇਰੇ ਨਾਂ ਭੁੱਲ ਗਿਆ, ਸ਼ਾਇਦ ਕਿਰਪਾ ਸ਼ੰਕਰ ਸੀ ਜਾਂ ਕਿਰਪਾ ਕੁਛ ਇਹੋ ਜਿਹਾ ਨਾਂ ਸੀ, ਜਦੋਂ ਨਾਲ ਤੁਰਨ ਲੱਗਾ ਗੁਰੂ ਸਾਹਿਬ ਕਹਿੰਦੇ ਵੀ ਤੂੰ, ਕਹਿੰਦਾ ਜੀ ਮੈਂ ਵੀ ਨਾਲ ਜਾਊਂ।
ਜੀ। ਹੂੰ ਹੂੰ ਹੂੰ
ਕਹਿੰਦੇ ਤੂੰ ਨਹੀਂ ਜਾਣਾ ਨਾਲ, ਤੂੰ ਇੱਥੇ ਰਹਿ, ਤੇਰੀ ਡਿਊਟੀ ਹੈ, ਤੇਰੀ ਡਿਊਟੀ ਹੈ ਕਿ ਤੂੰ ਜਿਹੜਾ ਹੈਗਾ ਸਾਡਾ ਭੁਝੰਗੀ, ਇਹਨੂੰ ਵਿੱਦਿਆ ਦੇਣੀ ਹੈ।
ਹੂੰ ਜੀ
ਤੇ ਗੁਰੂ ਸਾਹਿਬ ਨੂੰ ਉਹਨੇ ਵਿੱਦਿਆ ਦਿੱਤੀ ਸੀ। ਸੋ ਅਸੀਂ ਜਿਹੜੀ ਗੱਲ ਕਰਦੇ ਹਾਂ, ਜਦੋਂ ਅਸੀਂ ਹਿੰਦੂ ਜਿਹੜੀ ਸਿੱਖੀ ਦੀ ਗੱਲ ਹੈ, ਸਿੱਖੀ ਉਹ ਹੈ ਜਿਹੜੀ ਗੁਰੂ ਗੋਬਿੰਦ ਸਿੰਘ ਵਾਲੀ ਹੈ।
ਜੀ।
ਸਿੱਖੀ ਸਿਰਫ ਇਹ ਨਹੀਂ ਕਿ ਬੰਦੇ ਦੇ ਸਿਰ ਦੇ ਉੱਤੇ ਦਸਤਾਰ ਹੈ ਜਾਂ ਉਹਦੀ ਦਾੜ੍ਹੀ ਖੁੱਲ੍ਹੀ ਛੱਡੀ ਵੀ ਹੈ, ਉਹ ਫਲਸਫਾ ਹੈ। ਉਸ ਫਲਸਫੇ ਦੇ ਜਿਹੜੇ ਵਾਰਸ ਪੰਜਾਬ ਦੇ ਵਿੱਚ ਅੱਜ ਆਹ ਕੁਛ ਹੋ ਰਿਹਾ ਹੋਵੇ, ਬਹੁਤ ਦਾਨੇਵਾਲੀਆ ਸਾਹਿਬ ਅੱਜ ਇੰਨਾ ਮਨ ਭੈੜਾ ਪਿਆ ਹੈ। ਔਰ ਮੈਂ ਸਮਝਦਾ ਵੀ ਇਹੋ ਜਿਹੀ ਜਲਾਲਤ ਨਾਲੋਂ ਤਾਂ ਬੰਦਿਆਂ ਨੂੰ ਅਸਤੀਫੇ ਦੇ ਦੇਣੇ ਚਾਹੀਦਾ। ਕੀ ਕਰਨਾ ਯਾਰ ਇਹੋ ਜਿਹੀਆਂ ਪਾਤਸ਼ਾਹੀਆਂ ਤੋਂ।
ਪਾਤਸ਼ਾਹ
ਗੁਰੂ ਸਾਹਿਬ ਨੇ ਤਾਂ ਕਿਹਾ ਸੀਗਾ ਤੁਹਾਨੂੰ ਮੈਂ ਪਾਤਸ਼ਾਹ ਬਣਾਊਂਗਾ, ਇਹਦਾ ਮਤਲਬ ਫਿਰ ਗੁਰੂਆਂ ਨੇ ਸਾਡੇ ਉੱਤੇ ਕੁਰਬਾਨੀਆਂ ਕਰਨ ਦੀ ਲੋੜ ਕੀ ਸੀ?
ਲੋੜ ਕੀ ਸੀ ਜੀ, ਆਹੀ ਕੁਛ ਕਰਨਾ ਸੀ।
ਕੀ ਲੋੜ ਸੀ ਬਾਬਾ ਦਾਨ ਸਿੰਘ ਨੂੰ ਫਿਰ, ਜਿਹਨੇ ਉਹ ਦੌਲਤਾਂ ਵੀ ਮੰਗ ਸਕਦਾ ਸੀ, ਉਹਨੇ ਕਹਿੰਦੇ ਮੈਨੂੰ ਸਿੱਖੀ ਚਾਹੀਦੀ ਹੈ। ਤੇ ਅੱਜ ਉਸ ਪਿੰਡ ਦੇ ਵਿੱਚ ਜਿਹੜਾ ਇੰਨਾ ਬੁਰਾ ਹਾਲ ਹੋਇਆ, ਦਲਿਤ ਗਰੀਬ ਲੋਕ, ਬੱਕਰੀਆਂ ਉਹਨਾਂ ਦੀਆਂ ਚੱਕੀਆਂ ਗਈਆਂ ਰਾਤਾਂ ਨੂੰ, ਐਡੀਆਂ ਠੰਡੀਆਂ ਰਾਤਾਂ 'ਚ ਸ਼ੀਤ ਲਹਿਰ ਚੱਲ ਰਹੀ ਹੈ, ਬੰਦੇ ਪੈਣਗੇ ਕਿੱਥੇ? ਕੁਛ ਲੋਕ ਰਿਸ਼ਤੇਦਾਰੀਆਂ ਨੂੰ ਤੁਰ ਗਏ ਹੈ,
ਅੱਛਾ, ਪ੍ਰਸ਼ਾਸਨ ਦਾ ਬੰਦਾ ਕੋਈ ਨਹੀਂ ਗਿਆ ਤੰਬੂ ਟੈਂਟ?
ਕੋਈ ਨਹੀਂ ਪਹੁੰਚਿਆ, ਕੋਈ ਨਹੀਂ, ਕੋਈ ਗਜ਼ਟਿਡ ਅਫਸਰ ਨਹੀਂ ਪਹੁੰਚਿਆ ਹਜੇ ਤੱਕ। DSP ਨੇ ਵੀ ਇੱਥੋਂ ਹੀ ਦਿੱਤੀ ਜਿਹੜੀ ਆ ਬਾਈਟ ਦਿੱਤੀ ਹੈ, ਕੰਧ ਨਾਲ ਖੜ ਕੇ ਬਾਈਟ ਦਿੱਤੀ ਹੈ, ਦੇਖ ਲਓ ਤੁਸੀਂ, ਵੇਖ ਲਓ, ਉਹਦੇ 'ਚ ਕੋਈ ਲੱਗਦਾ ਹੀ ਨਹੀਂ ਕਿ ਮੌਕੇ ਤੇ ਜਾ ਕੇ ਦੇਖਿਆ ਹੋਵੇ।
ਅੱਛਾ, ਇੱਥੇ ਕੰਧ ਨਾਲ ਖੜ ਕੇ ਬਾਈਟ ਦੇ ਦੇ। ਹਾਂ, ਵੇਖ ਰਿਹਾ ਮੈਂ। ਹਾਂ।
ਉਹ ਤਾਂ ਉਡੀਕੀ ਜਾਂਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਦੇਖੀ ਜਾਂਦੇ ਵੀ ਕੋਈ ਅਫਸਰ ਆਵੇ, ਕੋਈ ਗੱਲ ਕਰੇ, ਕੋਈ MLA ਆਵੇ, ਲੋਕ ਇਹ ਉਡੀਕਦੇ ਆ।
ਹੂੰ
ਇਹ ਹਾਲਤ ਹੈ ਜੀ, ਇਹ ਮੰਜ਼ਰ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ। ਤੁਸੀਂ ਇਹ ਦੇਖੋ ਕੀ ਹੈ। ਔਰ ਇਹਦੇ ਨਾਲ ਜਿਹੜਾ ਹੈਗਾ ਬਿਲਕੁਲ ਜਿਹੜਾ ਸਿਸਟਮ ਹੈ ਤਹਿਸ ਨਹਿਸ ਹੋਇਆ ਪਿਆ। ਸਾਡੀ ਪੁਲਿਸ ਬਹੁਤ ਤਕੜੀ ਹੈ, ਯੂਪੀ 'ਚ ਜਾ ਕੇ ਬੰਦੇ ਮਾਰ ਲੈਂਦੀ, ਯੂਪੀ ਦੇ ਵਿੱਚ ਜਾ ਕੇ ਗੈਂਗਸਟਰ ਮਾਰੇ ਜਾਂਦੇ 18 18 19 19 ਸਾਲ ਦੇ, ਚਿੱਟਾ ਵਿਕ ਰਿਹਾ ਹੈ ਉੱਥੇ, ਇੰਨਾ ਭੈੜਾ ਹਾਲ ਹੋ ਰਿਹਾ ਉਹ ਸਭ ਕੁਝ,
ਹੂੰ ਹਾਂ, ਯੂਪੀ 'ਚ ਬੰਦੇ ਮਾਰ ਲੈਂਦੀ ਹੈ। ਚਲੋ ਸਭ, ਇਹ ਤਾਂ ਗੱਲ ਉਹੀ ਪੁਰਾਣੀ ਸੱਚੀ ਹੋ ਗਈ। ਇਹ ਤਾਂ ਸਰਕਾਰੀ ਚੋਰ, ਸਰਕਾਰੀ ਸਮਗਲਰ, ਸਰਕਾਰੀ ਡਕੈਤ ਹੈ ਫਿਰ ਤਾਂ।
ਬਸ ਸਭ ਕੁਝ ਉਹੀ ਹੈ, ਸਰਕਾਰੀ ਹੈ ਜੀ, ਸਭ ਕੁਝ ਹੀ ਸਰਕਾਰੀ ਹੈ ਸਰਕਾਰ।
ਪੁਰਾਣੇ ਅੰਗਰੇਜ਼ਾਂ ਵੇਲੇ ਰੱਖਦੇ ਹੁੰਦੇ ਸੀ ਨਾ ਵੀ ਜੇ ਕੋਈ ਬੰਦਾ ਅੰਗਰੇਜ਼ੀ ਸਿਸਟਮ ਦੇ ਅਗੇਂਸਟ ਬੋਲਦਾ ਸੀ ਤਾਂ ਉਹਦੇ ਘਰੇ ਚੋਰੀਆਂ ਕਰਾ ਦਿੰਦੇ ਸੀ, ਉਹਦੇ ਘਰੇ ਡਕੈਤੀਆਂ ਕਰਾ ਦਿੰਦੇ ਸੀ।
ਬਿਲਕੁਲ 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 ਬਿਲਕੁਲ,
ਇੱਥੇ ਇੱਕ ਆਪਣੇ ਵੀ ਜੈਲਦਾਰ ਵੱਜਦੇ ਆ ਵੱਡੇ ਮਾਲਵੇ ਦੇ ਵਿੱਚ, ਉਹ ਕਦੇ ਆਪਸ ਵਿੱਚ ਹੀ ਕਹਿੰਦੇ, ਕਹਿੰਦੇ ਕਾਕਾ ਸਾਡੀ ਖਬਰ ਨਾ ਕਿਤੇ ਲਾ ਦੀ, ਪਰ ਤੈਨੂੰ ਇੱਕ ਗੱਲ ਦੱਸਾਂ, ਜਿਹੜੀਆਂ ਜੈਲਾਂ ਜੀਆਂ ਸਾਨੂੰ ਇੱਧਰ ਮਿਲੀਆਂ ਨਾ, ਇਹ ਕਹਿੰਦੇ ਅਸੀਂ ਸਰਕਾਰੀ ਡਕੈਤ ਹੁੰਦੇ ਸੀ।
ਹਾਂਜੀ ਹਾਂਜੀ, ਹੂੰ ਹੂੰ,
ਕਹਿੰਦੇ ਅਸੀਂ, ਹਾਂ, ਕਹਿੰਦੇ ਅਸੀਂ ਜਾ ਕੇ ਫਿਰ ਲੁੱਟਦੇ ਸੀ ਜਿਹੜੇ ਬੰਦੇ ਸਿਸਟਮ ਦੇ ਅਗੇਂਸਟ ਬੋਲਦੇ ਸੀ, ਵੀ ਉਹਨਾਂ ਨੂੰ ਸਰਕਾਰ ਦਾ ਇਹੀ ਹੁੰਦਾ ਸੀ ਵੀ ਇਹਨਾਂ ਨੂੰ ਜਿਹੜਾ ਆਰਥਿਕ ਤੌਰ ਦੇ ਉੱਤੇ ਇੰਨਾ ਕਮਜ਼ੋਰ ਕਰ ਦਿਓ ਕਿ ਇਹ ਬੰਦੇ ਧੌਣ ਚੱਕਣ ਜੋਗੇ ਨਾ ਰਹਿਣ,
ਬਿਲਕੁਲ, ਸਰਕਾਰੀ ਡਕੈਤਾਂ ਨੂੰ ਮਿਲਦੀਆਂ ਸੀ। ਹਾਂ ਠੀਕ ਹੈ, ਹਾਂਜੀ। ਨਹੀਂ, ਨਾ ਰਹਿਣ, ਨਾ ਰਹਿਣ, ਮਤਲਬ ਜਿਹੜੇ ਹੈਗੇ ਲੋਕਾਂ ਦੀ ਗੈਰਤ ਮਾਰ ਦਿਓ।
ਗੈਰਤ ਮਾਰ ਦਿਓ,
ਇਹ ਗੈਰਤ ਮਾਰਨ ਵਾਲੀ ਗੱਲ ਕੀਤੀ ਹੈ ਕਿ ਉੱਥੇ ਦਹਿਸ਼ਤ ਇੰਨੀ ਪੈਦਾ ਕਰ ਦਿਓ, ਗੈਰਤ ਵਾਲੀ ਕੋਈ ਚੀਜ਼ ਹੀ ਨਾ ਰਵੇ।
ਗੈਰਤ ਚੀਜ਼ ਹੀ ਨਾ ਰਵੇ ਤੇ ਡਰ ਹੀ ਪੈਦਾ ਕਰ ਦਿਓ, ਢਿੱਡ 'ਚ ਡਰ ਬਿਠਾ ਦਿਓ।
ਲੜਨ ਦੀ ਬਜਾਏ ਜੇ ਲੋਕ ਘਰ ਛੱਡ ਕੇ ਜਾਣ ਨੂੰ ਮਜਬੂਰ ਹੈ, ਜਿਨ੍ਹਾਂ ਨੂੰ ਲੜਨ ਦਾ ਜਾਚ ਸਿਖਾਈ ਸੀ ਗੁਰੂ ਸਾਹਿਬ ਨੇ, ਉਹ ਲੜਨ ਦੀ ਬਜਾਏ ਜੇ ਛੱਡ ਕੇ ਜਾਣ ਨੂੰ ਤਿਆਰ ਹੈ।
ਹੂੰ
ਕਿਉਂ? ਕਿਉਂਕਿ ਉਹ ਲੜ ਸਕਦੇ ਆ ਜ਼ੁਲਮ ਨਾਲ, ਉਹ ਹਕੂਮਤ ਨਾਲ ਨਹੀਂ ਲੜ ਸਕਦੇ।
ਜੀ। ਹੂੰ ਹੂੰ
ਤੇ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ ਕਿ ਤੁਸੀਂ ਇਹਨਾਂ ਨੂੰ ਜਿਹੜੀ ਹੈ ਪ੍ਰੋਟੈਕਟ ਕਰਨੀ ਹੈ, ਤੇ ਜੇ ਉਹ ਜ਼ਾਲਮਾਂ ਨਾਲ ਰਲ ਜਾਣ, ਜੇ ਉਹ ਲੁਟੇਰਿਆਂ ਤੇ ਜੇ ਉਹ ਸਮਗਲਰਾਂ ਦੇ ਨਾਲ ਰਲ ਜਾਣ, ਤੇ ਫਿਰ ਉਹਨਾਂ ਨੂੰ ਕੌਣ ਪ੍ਰੋਟੈਕਟ ਕਰੂਗਾ?
ਜੀ। ਹਾਂ ਹਾਂ, ਫੇਰ ਦੱਸੋ ਢਿੱਲੋਂ ਸਾਹਿਬ, ਇਹਦੇ ਉੱਤੇ ਕੋਈ, ਚਲੋ ਇਹ ਤਾਂ ਮੰਨ ਲਈ ਗੱਲ ਵੀ ਸੱਤਾਧਾਰੀਆਂ ਨੇ ਤਾਂ ਬੋਲਣਾ ਕੀ ਸੀ, ਕੋਈ ਦੂਜੇ ਵੀ ਤਾਂ ਜਿਉਂਦੇ ਬਸਦੇ ਹੋਣਗੇ ਅਕਾਲੀ।
ਸ਼ਾਇਦ ਹੁਣ ਬੋਲਣ, ਸ਼ਾਇਦ ਹੁਣ ਬੋਲਣ।
ਹਾਂ, ਇੰਨਾ ਸਮਾਂ ਕਿਉਂ ਲੱਗਿਆ ਇਸ ਗੱਲ ਨੂੰ ਬਾਹਰ ਆਉਂਦੇ ਨੂੰ?
ਨਹੀਂ, ਇਹ ਸਾਰੀ ਇੱਕ ਤਾਂ ਮੈਨੂੰ ਜਿਹੜੀ ਪਿੰਡ ਦੇ ਲੋਕਾਂ ਨੇ ਦੱਸਿਆ, ਕਿਸੇ ਬੰਦੇ ਨੇ ਦੱਸਿਆ ਕਿ ਜਦੋਂ ਪੁਲਿਸ ਵਾਲੇ ਨਾ ਆਏ, ਫਿਰ ਪਿੰਡ ਦੇ ਕਿਸੇ ਬੰਦੇ ਨੇ ਜਿਹੜਾ ਪੁਰਾਣਾ MLA ਸੀ ਇੱਥੋਂ ਦਾ ਪ੍ਰੀਤਮ ਸਿੰਘ ਕੋਟਭਾਈ, ਉਹਨੂੰ ਫੋਨ ਕੀਤਾ ਕਿ ਜੀ ਇੱਥੇ ਇਹ ਗੱਲ ਹੈ।
ਜੀ। ਕੋਟ ਭਾਈ, ਹਾਂ। ਅੱਛਾ ਜੀ।
ਪ੍ਰੀਤਮ ਸਿੰਘ ਕੋਟਭਾਈ ਨੇ ਫਿਰ ਕੋਈ ਫੋਨ ਕਾਲ ਕੀਤੀ ਹੈ, ਉਹਦਾ ਕਰਕੇ ਪੁਲਿਸ ਵੀ ਤੇ ਫਿਰ ਪਿੰਡ ਪਹੁੰਚ ਹੀ ਗਈ।
ਅੱਛਾ ਜੀ। ਅੱਛਾ।
ਮਤਲਬ ਪੁਲਿਸ ਤਾਂ ਜਦੋਂ ਅਸੀਂ ਗਏ ਹਾਂ, ਸਮਝੋ ਤੁਸੀਂ ਸ਼ਾਮ ਨੂੰ ਅਸੀਂ 3 ਵਜੇ ਤੋਂ ਬਾਅਦ ਗਏ ਹਾਂ ਉੱਥੇ, 3 ਵਜੇ ਤੋਂ ਬਾਅਦ ਜਿਹੜੀ ਹੈਗੀ SHO ਉੱਥੇ ਮੌਕੇ ਤੇ ਪਹੁੰਚੀ ਸੀ, ਉਹਦੀ ਲੋਕੇਸ਼ਨ ਕੱਢ ਕੇ ਦੇਖੀ ਜਾ ਸਕਦੀ ਹੈ।
ਹਾਂ, ਠੀਕ ਹੈ ਜੀ। ਦੱਸੋ ਨੌ। ਹੂੰ
ਔਰ ਅਗਲੀ ਗੱਲ ਤੁਸੀਂ ਦੇਖੋ, ਹਾਂ ਬਈ ਹੁਣ ਇਹ ਵੀ ਆ ਸਕਦਾ ਕਿ ਕਿੱਥੇ ਗਈ ਪੁਲਿਸ।
ਹੂੰ
ਪੁਲਿਸ ਤਾਂ ਜੀ ਸ਼ਹਿਰ ਦਾ ਗੰਦ ਹੈ ਨਾ ਜਿਹੜਾ, ਉਹ ਚੰਦਭਾਨ ਵਾਲੇ ਡਰੇਨ 'ਚ ਪਾਉਣਾ ਹੈ।
ਜੀ। ਅੱਛਾ
ਲੋਕ ਵਿਰੋਧ ਕਰਦੇ ਆ, ਪੁਲਿਸ ਤਾਂ ਸਾਰੀ ਉਧਰ ਨੂੰ ਲਾਈ ਹੋਈ ਹੈ।
ਅੱਛਾ, ਵੀ ਇੱਥੋਂ ਉਹ ਜਿਹੜਾ ਸੇਮ ਨਾਲਾ ਕੱਢਿਆ ਜਾ ਰਿਹਾ
ਉਹ ਜਿਹੜਾ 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 ਨਾਲਾ ਜਿਹੜਾ ਬਠਿੰਡੇ ਦੀ ਜਿਹੜੀ ਹੈਗੀਆਂ ਪਰਲੀਆਂ ਬਸਤੀਆਂ, ਰੇਲੋਂ ਪਾਰ ਦਾ ਏਰੀਆ ਜਿਹੜਾ, ਉੱਥੋਂ ਦਾ ਜਿਹੜਾ ਸੀਵਰ ਦਾ ਪਾਣੀ, ਮਲ ਮੂਤਰ ਦਾ ਪਾਣੀ, ਉਹ ਕਿੱਧਰ ਜਾਵੇ?
ਜੀ। ਜੀ।
ਕਿਉਂਕਿ ਪਰੇ ਨੂੰ ਤਾਂ ਨਿਵਾਣ ਹੈ, ਉੱਥੋਂ ਚੁੱਕ ਕੇ ਉਹ ਜਿਹੜਾ ਹੈ ਉਹ ਚੰਦਭਾਨ ਵਾਲੀ ਡਰੇਨ 'ਚ ਪਾਇਆ ਜਾ ਰਿਹਾ।
ਨਿਮਾਣ, ਹਾਂਜੀ। ਜੀ।
ਨਾਲ ਗੋਬਿੰਦਪੁਰਾ ਪਿੰਡ ਦੇ ਵਿੱਚ ਬਠਿੰਡਾ ਜੇਲ੍ਹ ਆ ਗਈ।
ਹਾਂਜੀ।
ਬਠਿੰਡਾ ਜੇਲ੍ਹ ਦੇ ਵਿੱਚ ਵੀ ਮੇਰਾ ਖਿਆਲ ਹੈ ਬਹੁਤ ਵੱਡਾ ਮਲ ਮੂਤਰ ਹੈ, ਉਹ ਚੱਕ ਕੇ ਉਹਦੇ 'ਚ ਪਾਇਆ ਜਾ ਰਿਹਾ।
ਬਹੁਤ ਵੱਡਾ ਮਲ ਮੂਤਰ।
ਲੋਕ ਜਿਹੜੇ ਪਿੰਡਾਂ ਦੇ ਲੋਕ ਵਿਰੋਧ ਕਰਦੇ ਆ, ਪਿੰਡਾਂ ਦੇ ਲੋਕਾਂ ਦੇ ਵਿਰੋਧ ਨੂੰ ਕੁਚਲਣ ਵਾਸਤੇ, ਉਹਨੂੰ ਰੋਕਣ ਵਾਸਤੇ ਪੁਲਿਸ ਦੀਆਂ ਡਿਊਟੀਆਂ ਤਾਂ ਉੱਥੇ ਲੱਗੀਆਂ ਵੀ ਹੈ।
ਅੱਛਾ ਜੀ।
ਇਸ ਕਰਕੇ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ SHO ਮੌਕੇ ਤੇ ਕਿਉਂ ਨਹੀਂ ਗਈ ਜਾਂ ਗਿਆ ਕੋਈ, ਉਹ ਤਾਂ ਪਤਾ ਨਹੀਂ ਕਿੱਥੇ ਫਿਰਦੇ ਆ, ਉਹ ਤਾਂ ਕਿਹੜੇ ਵਿੱਚੋਂ ਟਾਈਮ ਕੱਢ ਕੇ ਗਏ ਹੋਣਗੇ। ਪਰ ਜਿਹੜਾ ਤਪ ਤੇਜ ਆ ਸਰਕਾਰ ਦਾ, ਉਹ ਤਪ ਤੇਜ ਕਿੱਥੇ ਹੈ?
ਉਹ ਕਿੱਥੇ ਆ?
ਇਹ ਜੁਰਤ ਕਿਵੇਂ ਪੈ ਗਈ?
ਹਾਂ, ਆਹੀ ਤਾਂ ਗੱਲ ਆ ਵੀ ਆਹ ਘਟਨਾ ਜਿਹੜੀ ਆਪਾਂ ਕਹਿੰਦੇ ਸੀ ਵੀ ਜਿਹੜੀ ਛੱਤੀਸਗੜ੍ਹ ਬਿਹਾਰ ਦੇ ਵਿੱਚ ਹੁੰਦੀਆਂ ਸੀ, ਝਾਰਖੰਡ 'ਚ ਹੁੰਦੀਆਂ ਸੀ, ਉਹ ਘਟਨਾਵਾਂ ਪੰਜਾਬ 'ਚ ਜਿਹੜੀਆਂ ਹੋਣ ਲੱਗ ਪਈਆਂ, ਇਹ ਬੜੀ ਦਰਦਨਾਕ ਹੈ।
ਪਰ ਇਹ ਜੁਰਤ ਪੈਦਾ ਹੋ ਜੇ ਕਿ ਤੁਸੀਂ ਰਾਤ ਨੂੰ ਬਾਹਰੋਂ ਬੰਦੇ ਬੁਲਾਓ, 70, 80, 90, 100, ਪਤਾ ਨਹੀਂ ਗਿਣਤੀ ਪਤਾ ਨਹੀਂ ਕਿੰਨੀ ਕੁ ਹੈ।
ਤੇ ਰਾਤ ਦੇ ਨਾਕੇ ਕਿੱਧਰ ਗਏ?
ਕਿਹੜੇ ਨਾਕੇ? ਨਾਕੇ ਨੂੰ ਕਿਤੇ ਕੁਝ ਵੀ ਨਹੀਂ, ਨਾਕੇ ਉਹ ਕਾਗਜ਼ਾਂ ਪੱਤਰਾਂ 'ਚ ਜ਼ਰੂਰ ਲੱਗਦੇ ਹੋਣਗੇ।
ਹਾਂ, ਇੱਕ ਫੋਟੋਆਂ ਜ਼ਰੂਰ ਆ ਗਈਆਂ ਆ ਜਿਹੜੀਆਂ ਆਹ ਗੱਡੀਆਂ ਜੀਆਂ ਦਿੱਤੀਆਂ ਮਹਿੰਗੀਆਂ ਜੀਆਂ, ਇਹਨਾਂ ਦੇ ਕੋਲੇ ਖੜ ਕੇ ਡਿਪਟੀਆਂ ਨੇ ਫੋਟੋਆਂ ਖਿਚਾਤੀਆਂ ਸੜਕ ਦੇ ਵਿਚਾਲੇ ਖੜ ਕੇ ਵੀ ਅਸੀਂ ਜੀ ਇਹਨਾਂ ਤੋਂ ਪੁੱਛਿਆ ਕੀਤਾ।
ਹਾਂਜੀ।
ਇੰਨਾ ਕੰਮ ਜ਼ਰੂਰ ਕਰ ਦਿੰਦੇ ਆ, ਮੋਬਾਈਲ ਫੜੇ ਵੇਚਤੇ ਉਹ ਆਪਣੇ ਮੋੜ ਤੇ। ਉਹ ਕੱਲ੍ਹ ਇੱਕ ਰੋਈ ਜਾਂਦਾ ਸੀ, ਕਹਿੰਦਾ ਜੀ ਜਿਹੜਾ ਵਿੱਚੋਂ ਪੈਸੇ ਕਢਾ ਲਏ ਉਹਦੀ ਕੋਈ ਗੱਲ ਨਹੀਂ ਕਰਦਾ।
ਨਹੀਂ, ਉਹ ਮੋਬਾਈਲ ਜਿਹੜੇ ਹੈਗੇ, ਮੋਬਾਈਲ ਨਿੱਕੇ ਮੋਟੇ ਫੜ ਕੇ ਮੋੜ ਤੇ, ਉਹ ਤਾਂ ਨਹੀਂ, ਮੁੱਖ ਤੌਰ ਤੇ ਹੁੰਦੇ ਆ ਲਾਅ ਐਂਡ ਆਰਡਰ, ਲੋਕਾਂ ਦੀ ਜ਼ਿੰਦਗੀ ਜਿਹੜੀ ਹੈ ਸੁਰੱਖਿਅਤ ਹੋਵੇ।
ਸੁਰੱਖਿਅਤ ਹੋਵੇ।
ਲੋਕਾਂ ਦੀ ਜ਼ਿੰਦਗੀ ਸੁਰੱਖਿਅਤ ਕਿੱਥੇ ਹੈ? ਇਹਦਾ ਦਾਨੇਵਾਲੀਆ ਸਾਹਿਬ ਇੰਨਾ, ਇਹ ਤਾਂ ਇਹ ਲੱਗਦਾ ਕਿ ਮੇਰੇ ਖਿਆਲ ਮੁਤਾਬਕ ਇਹਨੂੰ ਤਾਂ ਆਪਾਂ ਕਹਿ ਦਿੰਦੇ ਹਾਂ ਬਹੁਤ ਪਛੜਿਆ ਪਾਕਿਸਤਾਨ ਵਾਲਾ ਪੰਜਾਬ। ਆਪਾਂ ਕੱਲ੍ਹ ਹੀ ਗੱਲ ਕੀਤੀ ਸੀ, ਦੋ ਧੀਆਂ ਨੇ ਇੱਕ ਬਾਪ ਨੂੰ
ਬਾਪ ਨੂੰ ਜਿੰਦਾ ਸਾੜਤਾ।
ਉਹਨਾਂ ਨੇ ਜਿਹੜਾ ਉਹਨਾਂ ਦੀ ਇੱਜ਼ਤ ਨਾਲ ਖਿਲਵਾੜ ਕਰਦਾ ਸੀ, ਇੱਥੇ ਤਾਂ ਮਤਲਬ ਗੱਲ ਹੀ ਕੁਛ ਨਹੀਂ ਹੈ।
ਹੂੰ ਹੂੰ
ਕੋਈ ਤਪ ਤੇਜ ਨਹੀਂ, ਕੋਈ ਲੈਣ ਨਹੀਂ ਦੇਣੀ, ਇੰਨੀ ਖੁੱਲ੍ਹ ਖੇਡ, ਇੰਨੀ ਖੁੱਲ੍ਹੀ ਖੇਡ। ਔਰ ਜਿਹੜਾ ਉਹ ਬੰਦਾ ਕੰਮ ਕਰਦਾ, ਉਹ ਇਹ ਤਾਂ ਨਹੀਂ ਵੀ ਇੱਕੇ ਦਿਨ ਉਹਦਾ ਹੌਸਲਾ ਇੰਨਾ ਉਹਨੂੰ ਕਿੰਨੇ ਟ੍ਰੇਨਡ ਹੋਇਆ ਹੋਣਾ, ਔਰ ਉਹਦਾ ਘਰ ਵੀ ਉੱਥੇ ਹੀ ਹੈ, ਅਸੀਂ ਦੇਖਿਆ ਪਿਆ ਉੱਥੇ ਘਰ ਆ ਉਹਦਾ, ਕੋਠੀ ਪਾਈ ਵੀ ਆ, ਔਰ ਉਹਦੇ ਵਿੱਚ ਮਤਲਬ ਜਿਹੜੀ ਹੈਗੀ ਆ ਟੱਕ ਜੇ ਲੱਗੇ ਹੋਏ ਆ।
ਨਾ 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 ਨਾ। ਉਸੇ ਬਸਤੀ 'ਚ ਹੀ। ਹਾਂ।
ਕਹਿੰਦੇ ਪਤਾ ਨਹੀਂ ਹੁਣੇ ਆਪਾਂ ਨੂੰ ਪਤਾ ਕਿ ਇਹ ਮੁਕੱਦਮਾ ਬਣਾਉਣ ਵਾਸਤੇ ਆਪ ਹੀ ਟੱਕ ਆਪ ਵੀ ਲਾ
ਆਪ ਹੀ ਟੱਕ ਲਾ ਦਿੰਦੇ। ਨਹੀਂ, ਪਰ ਪੁੱਛਿਆ ਹੋਣਾ ਵੀ ਇਹਦੇ ਕੋਠੀਆਂ ਕਿਵੇਂ ਪੈ ਗਈਆਂ, ਪੁੱਛਣ ਵਾਲਾ ਵੀ ਇਹਦੇ ਕੋਲ ਕਿਹੜਾ ਮਰਬੇ ਆ।
ਆਹ ਚੀਜ਼ ਤਾਂ ਇਹੀ ਹੈ ਕਿ ਇਹ ਕਿਉਂ ਨਹੀਂ ਦੇਖਿਆ ਜਾਂਦਾ? ਦੇਖਣ ਵਾਲੀ ਚੀਜ਼ ਤਾਂ ਇਹੀ ਹੈ। ਇਹਨਾਂ ਦਾਨੇ ਸਭ ਬਹੁਤ ਬਹੁਤ ਭਿਆਨਕਤਾ, ਬਹੁਤ ਇੰਨੀ ਭਿਆਨਕਤਾ।
ਜੀ। ਜੀ, ਸੋ ਤੁਸੀਂ।